ਦੋਸਤੋ, Punjabi Tribune ਦੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੰਘਵਾਦ ਤੇ ਰਣਨੀਤੀ ਅਤੇ ਸਿਆਸਤ ਬਾਰੇ, ਜਿਸ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ Punjabi Tribune ਦੇ ਸੀਨੀਅਰ ਪੱਤਰਕਾਰ ਸ਼੍ਰੀ ਦਵਿੰਦਰਪਾਲ ਜੀ। ਦਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਦਵਿੰਦਰ ਜੀ, ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਚੌਵੀ ਸਾਲ ਤੋਂ ਭਾਈਵਾਲ ਰਿਹਾ ਤੇ ਅੱਜ ਉਸੇ ਭਾਰਤੀ ਜਨਤਾ ਪਾਰਟੀ ਤੇ ਲੋਕ ਵਿਰੋਧੀ ਫੈਸਲੇ ਲੈਣ, ਕੇਂਦਰੀਕਰਨ ਕਰਨ ਦੇ ਦੋਸ਼ ਲੱਗ ਰਹੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਸ ਤੇ ਚੁੱਪੀ ਧਾਰੇ ਰੱਖੀ, ਪਰ ਹੁਣ ਭਾਈਵਾਲੀ ਜਿਹੜੀ ਆਪਣੀ ਤੋੜਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਮੁੜ ਜਿਹੜਾ ਹੈਗਾ ਸੰਘਵਾਦ ਰਾਹੀਂ ਆਪਣੀ ਲਾਮਬੰਦੀ ਸ਼ੁਰੂ ਕਰ ਰਿਹਾ। ਅਕਾਲੀ ਦਲ ਦੀ ਇਸ ਤਰ੍ਹਾਂ ਹੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਿਆ ਜਾ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਇਸ ਜਿਹੜਾ ਅਕਾਲੀ ਦਲ ਦਾ ਟੋਟਲ ਯੂ ਟਰਨ ਜਿਹੜਾ ਇਹਨੂੰ ਕਹਾਂਗੇ ਆਪਾਂ ਇਹਨੂੰ, ਚਲੋ ਇੱਕ ਅਸੀਂ ਇਹ ਕਹਿ ਸਕਦੇ ਵੀ ਦੇਰ ਆਏ ਦਰੁਸਤ ਆਏ
ਜੀ, ਜੀ।
ਫਿਰ ਅਗਲੀ ਸਭ ਤੋਂ ਵੱਡੀ ਗੱਲ ਇਹ ਸੀ ਵੀ ਪਿਛਲੇ ਚੌਵੀ ਪੱਚੀ ਸਾਲ ਤੋਂ ਜਦੋਂ ਤੋਂ ਅਕਾਲੀ ਦਲ ਦਾ ਸਿਆਸੀ ਗੱਠਜੋੜ ਭਾਰਤੀ ਜਨਤਾ ਪਾਰਟੀ ਨਾਲ ਹੋਇਆ ਹੈ, ਉਦੋਂ ਤੋਂ ਲੈ ਕੇ ਆਪਣੇ ਵੱਡੇ ਭਾਈਵਾਲ ਦੇ ਹਰ ਫੈਸਲੇ ਤੇ ਚੁੱਪ ਚਪੀਤੇ ਅੱਖਾਂ ਮੀਚ ਕੇ ਇਹ ਗੂਠਾ ਲਾਉਂਦੇ ਰਹੇ ਨੇ।
ਜੀ, ਜੀ ਜੀ।
ਉਹਦੇ ਤੇ ਇਹਨਾਂ ਨੇ ਘੱਟ ਗਿਣਤੀਆਂ ਨਾਲ ਹੁੰਦੇ ਕਿਸ ਤਰ੍ਹਾਂ ਦੇ ਦੁਰਵਿਵਹਾਰ ਜਾਂ ਉਹਨਾਂ ਨਾਲ ਵਧੀਕੀਆਂ ਦੀ ਕੋਈ ਪਰਵਾਹ ਨਹੀਂ ਕੀਤੀ ਚਾਹੇ ਉਹ ਗੁਜਰਾਤ ਦੇ ਦੰਗੇ ਹੋਣ, ਚਾਹੇ ਉਹ ਜੰਮੂ ਕਸ਼ਮੀਰ ਨੂੰ ਦੋ ਭਾਗਾਂ ਵਿੱਚ ਵੰਡਣ ਦੀ ਗੱਲ ਹੋਵੇ, ਦਿੱਲੀ ਦੇ ਦੰਗੇ ਹੋਣ ਜਾਂ ਇੱਕ ਇੱਕ ਨੇਸ਼ਨ ਦੇ ਨਾਂ ਤੇ ਖੇਡੀ ਜਾਂਦੀ ਖੇਡ ਹੋਵੇ।
ਜੀ ਜੀ।
ਉਸ ਤੋਂ ਵੀ ਪਹਿਲਾਂ ਜਿਸ ਸਰਕਾਰ ਦੇ ਵਿੱਚ ਵਾਜਪਾਈ ਦੀ ਗੌਰਮੈਂਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਮਿਨਿਸਟਰ ਹੁੰਦੇ ਨੇ, ਜਦੋਂ ਪਹਾੜੀ ਰਾਜਾਂ ਨੂੰ ਚ ਜਿਹੜੇ ਪਹਾੜੀ ਰਾਜਾਂ ਨੂੰ ਸਪੈਸ਼ਲ ਇਨਸੈਂਟਿਵ ਦਿੱਤੇ ਜਾਂਦੇ ਨੇ, ਵਿਸ਼ੇਸ਼ ਰਿਆਇਤਾਂ ਦਿੱਤੀਆਂ ਜਾਂਦੀਆਂ ਨੇ ਵੀ ਜਿਹੜੀ ਉੱਥੇ ਇੰਡਸਟਰੀ ਲੱਗੂਗੀ ਉਹਦੇ ਨਾਲ ਪੰਜਾਬ ਦਾ ਜਿਹੜਾ ਜੋ ਭੱਠਾ ਬੈਠਿਆ, ਇੰਡਸਟਰੀ ਜਿਹੜੀ ਸਾਡੀ ਸ਼ਿਫਟ ਹੋਈ, ਉਹ ਇਸ਼ੂ ਹੋਵੇ। ਹੁਣ ਅਕਾਲੀ ਦਲ ਨੂੰ ਜਦੋਂ ਪੰਜਾਬ ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਜਦੋਂ ਕਿਸਾਨੀ ਰੋਹ ਉੱਠਣ ਲੱਗਿਆ ਤਾਂ ਅਕਾਲੀ ਦਲ ਨੂੰ ਇਹ ਮਹਿਸੂਸ ਹੋਇਆ ਵੀ ਰਾਜਨੀਤਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਪਿਛਲੱਗ ਬਣਨਾ ਬਹੁਤ ਜ਼ਿਆਦਾ ਮਹਿੰਗਾ ਸਾਬਤ ਹੋ ਸਕਦਾ ਹੈ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਇਕਲੌਤੀ ਮਿਨਿਸਟਰ ਹਰਸਿਮਰਤ ਕੌਰ ਬਾਦਲ ਦਾ ਅਸਤੀਫਾ ਦਵਾਇਆ ਤੇ ਉਸ ਤੋਂ ਬਾਅਦ ਐਨ ਡੀ ਏ ਜਿਹੜਾ ਭਾਰਤੀ ਜਨਤਾ ਦੀ ਪਾਰਟੀ ਦੀ ਅਗਵਾਈ ਵਿੱਚ ਉੱਨੀ ਸੌ ਛਿਆਨਵੇਂ ਤੋਂ ਬਣਿਆ ਹੋਇਆ ਹੈ ਕੌਮੀ ਜਮਹੂਰੀ ਗੱਠਜੋੜ, ਉਹਦੇ ਵਿੱਚੋਂ ਬਾਹਰ ਆਉਣ ਦਾ ਐਲਾਨ ਕੀਤਾ। ਹਾਲਾਂਕਿ ਉੱਨੀ ਸੌ ਛਿਆਨਵੇਂ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕੀਤਾ ਸੀ। ਉਸ ਵੇਲੇ ਵੀ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਹੋਰ ਆਗੂਆਂ ਵੱਲੋਂ ਅੰਦਰ ਖਾਤੇ ਇਸ ਗੱਲ ਲਈ ਜਿਹੜਾ ਜ਼ੋਰ ਦਿੱਤਾ ਜਾਂਦਾ ਸੀ ਵੀ ਬਿਨਾਂ ਸ਼ਰਤ ਹਮਾਇਤ ਜਿਹੜੀ ਆ ਉਹ ਰਾਜ ਦੇ ਹਿੱਤਾਂ ਵਿੱਚ ਨਹੀਂ ਹੈਗੀ। ਪਰ ਇਹਨਾਂ ਗੱਲਾਂ ਨੂੰ, ਇਹਨਾਂ ਇਸ ਅੰਦਰਲੂਨੀ ਦਬਾਅ ਨੂੰ ਨਜ਼ਰ ਅੰਦਾਜ਼ ਕਰਕੇ ਉਸ ਵੇਲੇ ਦੇ ਜਿਹੜੇ ਅਕਾਲੀ ਦਲ ਦੇ ਲੀਡਰ ਸੀ ਪ੍ਰਕਾਸ਼ ਸਿੰਘ ਬਾਦਲ ਨੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਕੌਮੀ ਜਮਹੂਰੀ ਗੱਠਜੋੜ ਨੂੰ ਜਿਹੜਾ ਉਹ ਹਮਾਇਤ ਅਣ ਜਿਹੜੀ ਹੈ ਬਿਨਾਂ ਸ਼ਰਤ ਹਮਾਇਤ ਜਿਹੜੀ ਹੈ ਉਹ ਜਾਰੀ ਰੱਖੀ ਉਹਦੇ 'ਚ ਆਪਾਂ ਇਹ ਵੀ ਕਹਿ ਸਕਦੇ ਉੱਨੀ ਸੌ ਸਤਾਨਵੇਂ 'ਚ ਹਾਲਾਂਕਿ ਅਕਾਲੀ ਦਲ ਕੋਲ ਐਬਸੋਲੂਟ ਮੈਜੋਰਿਟੀ ਸੀ ਸਰਕਾਰ ਬਣਾਉਣ ਦੀ, ਫਿਰ ਵੀ ਇੱਥੇ ਜਿਹੜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਭਾਈਵਾਲੀ ਰਹੀ ਅਤੇ ਭਾਰਤੀ ਜਨਤਾ ਪਾਰਟੀ ਵੀ ਪੰਜਾਬ ਦੇ ਵਿੱਚ ਅਕਾਲੀਆਂ ਦੇ ਸਹਾਰੇ ਤਿੰਨ ਵਾਰ ਪੰਦਰਾਂ ਸਾਲ, ਇਹ ਕਹਿ ਲਓ ਤਿੰਨ ਵਾਰੀ ਸੱਤਾ ਦਾ ਆਨੰਦ ਮਾਣਿਆ ਉਸ ਤੋਂ ਬਾਅਦ ਜਿਹੜੀ ਆਪਾਂ ਹੁਣ ਗੱਲ ਕਰੀਏ ਵੀ ਜਿਹੜੀ ਹੈ ਸੰਘਵਾਦ ਦੀ ਰਣਨੀਤੀ ਅਕਾਲੀ ਦਲ ਆਇਆ।
ਜੀ। ਜੀ। ਜੀ।
ਅਕਾਲੀ ਦਲ ਦੀ ਜੇ ਦੇਖੀ ਜਾਵੇ ਤਾਂ ਬੇਸਿਕ ਜਿਹੜੀ ਬੁਨਿਆਦ ਹੈ ਉਹ ਸੰਘਵਾਦ, ਸੰਘਵਾਦ ਦੇ ਵਿੱਚ ਮੇਨ ਤੌਰ 'ਤੇ ਆ ਜਾਂਦਾ ਵੀ ਰਾਜਾਂ ਨੂੰ ਵੱਧ ਅਧਿਕਾਰ, ਉਹਦੇ 'ਤੇ ਖੜ੍ਹੀ ਹੈਗੀ।
ਜੀ, ਜੀ।
ਅਕਾਲੀ ਦਲ ਮੁੱਢ ਕਦੀਮ ਤੋਂ ਜਿਹੜੀਆਂ ਖੇਤਰੀ ਪਾਰਟੀਆਂ ਸੀ, ਡੀ ਐਮ ਕੇ ਵਰਗੀਆਂ ਪਾਰਟੀਆਂ, ਜਿਹੜੀ ਹੈ ਬੀਜੂ ਜਨਤਾ ਦਲ ਵਰਗੀਆਂ ਪਾਰਟੀਆਂ, ਹੋਰ ਅਨੇਕਾਂ ਹੀ ਪਾਰਟੀਆਂ ਨੇ ਹਿੰਦੁਸਤਾਨ ਦੇ ਵਿੱਚ, ਚਾਹੇ ਉਹ ਨੈਸ਼ਨਲ ਕਾਨਫਰੰਸ ਹੋਵੇ ਜਾਂ ਉਹਨਾਂ ਦੀਆਂ ਮੰਗਾਂ ਦੀ ਜਿਹੜੀ ਹੈ ਸਪੋਰਟ ਕਰਦਾ ਰਿਹਾ, ਬਲਕਿ ਰਲ ਕੇ ਉਹਨਾਂ ਮੰਗਾਂ 'ਤੇ ਸੈਂਟਰ 'ਤੇ ਦਬਾਅ ਪਾਉਣ ਦੀ ਰਣਨੀਤੀ ਬਣਾਉਂਦੇ ਰਹੇ ਨੇ ਕਿਸੇ ਨਾ ਕਿਸੇ ਵੇਲੇ, ਜਦੋਂ ਅਸੀਂ ਰਾਜਨੀਤਿਕ ਤੌਰ 'ਤੇ ਇਹਦਾ ਇਤਿਹਾਸ ਫਰੋਲਦੇ ਹਾਂ। ਪਰ ਭਾਜਪਾ ਨਾਲ ਰਲਣ ਤੋਂ ਬਾਅਦ ਇਹਨਾਂ ਨੇ ਆਪਣੇ ਸਾਰੇ ਭਾਈਵਾਲਾਂ ਦੇ ਜਿਹੜੀਆਂ ਨੇ ਉਹ ਉਹਨਾਂ ਨੂੰ ਛੱਡਤਾ।
ਜੀ।
ਇੱਕ ਵਾਰ ਇਹ ਸੀ ਵੀ ਡੀ ਐਮ ਕੇ ਨੇ ਤਾਮਿਲਨਾਡੂ ਦੀ ਅਸੈਂਬਲੀ ਦੇ ਵਿੱਚ ਰਾਜਾਂ ਨੂੰ ਵੱਧ ਅਧਿਕਾਰ ਦਾ ਮਤਾ ਵੀ ਲਿਆਂਦਾ ਸੀ।
ਜੀ।
ਅਤੇ ਇਹ ਅੱਜ ਦੀ ਤਰੀਕ ਦੇ ਵਿੱਚ ਵੀ ਅਸੀਂ ਦੇਖੀਏ ਤਾਂ ਤਾਮਿਲਨਾਡੂ ਦੀ ਡੀ ਐਮ ਕੇ ਹੋ ਗਈ, ਜਿਹੜੀ ਹੈ ਬ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੀ ਅਗਵਾਈ ਵਾਲੀ ਪਾਰਟੀ ਹੋ ਗਈ, ਨਵੀਨ ਪਟਨਾਇਕ ਦੀ ਪਾਰਟੀ ਹੋ ਗਈ, ਸਮਾਜਵਾਦੀ ਪਾਰਟੀ ਹੋ ਗਈ, ਜਿਹੜਾ ਸ਼ਿਵ ਸੈਨਾ ਹੋ ਗਈ, ਅਕਾਲੀ ਦਲ ਹੋ ਗਿਆ, ਜੰਮੂ ਕਸ਼ਮੀਰ ਦੀਆਂ ਪਾਰਟੀਆਂ ਤਾਂ ਸਾਰੀਆਂ ਹੈ ਹੀ।
ਜੀ।
ਇਹ ਸਾਰੀਆਂ ਰਾਜਾਂ ਨੂੰ ਵੱਧ ਅਧਿਕਾਰ ਦੀ, ਰਾਜਾਂ ਨੂੰ ਵੱਧ ਅਧਿਕਾਰ ਦੇ ਵਿੱਚ ਕੀ ਆ ਜਾਂਦਾ ਹੈ? ਮੇਨਲੀ ਇਹਨਾਂ ਪਾਰਟੀਆਂ ਦਾ ਸੰਘਵਾਦ ਦੇ ਏਜੰਡੇ 'ਤੇ ਇਹ ਸੀ ਵੀ ਡਿਫੈਂਸ, ਵਿਦੇਸ਼ ਵਿਭਾਗ ਅਤੇ ਕੁਛ ਜਿਹੜਾ ਕਰੰਸੀ ਵਗੈਰਾ ਜਿਵੇਂ ਨੋਟ ਛਾਪਣ ਦਾ ਹੈ, ਉਹ ਇਹੋ ਜਿਹੇ ਤਿੰਨ ਮਹੱਤਵਪੂਰਨ ਵਿਭਾਗ ਜਿਨ੍ਹਾਂ 'ਚ ਰਾਜਾਂ ਦਾ ਕੋਈ ਦਖਲ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਲੋੜ ਹੈਗੀ, ਉਹ ਸੈਂਟਰ ਆਪਦੇ ਕੋਲ ਰੱਖੇ ਅਤੇ ਬਾਕੀ ਜਿਹੜੇ ਡਿਪਾਰਟਮੈਂਟਾਂ ਦਾ ਜਿਹੜਾ ਵਿਕੇਂਦਰੀਕਰਨ, ਜਿਹੜੀ ਹੈ ਸੱਤਾ ਦਾ ਵਿਕੇਂਦਰੀਕਰਨ, ਉਹ ਰਾਜ ਸਰਕਾਰਾਂ ਨੂੰ ਹੋਣਾ ਚਾਹੀਦਾ।
ਜੀ, ਜੀ ਜੀ, ਜੀ, ਜੀ।
ਪਰ ਪਿਛਲੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਰਾਜ ਸਰਕਾਰਾਂ ਦੀ ਜਿਹੜੀ ਹੈ ਹਾਲਾਤ, ਸੈਂਟਰ ਦੀਆਂ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਦੀ ਗੌਰਮੈਂਟ ਹੋਵੇ ਅਤੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਹੋਵੇ, ਰਾਜ ਸਰਕਾਰਾਂ ਨੂੰ ਮੰਗ 'ਤੇ ਬਣਾ ਦਿੱਤਾ।
ਬਿਲਕੁਲ।
ਹੁਣ ਤਾਂ ਖਾਸ ਕਰਕੇ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਏਜੰਡਾ ਹੀ ਇਹ ਰਿਹਾ ਸਾਰਾ ਸੱਤਾ ਦਾ ਕੇਂਦਰੀਕਰਨ ਕਰਨਾ। ਉਸ ਤੋਂ ਬਾਅਦ one nation one tax, one nation one ration card, one nation one language, ਮਤਲਬ ਵਨ ਨੇਸ਼ਨ ਦੇ ਨਾਂ 'ਤੇ ਜੋ ਕੁਝ ਹੋ ਰਿਹਾ ਹੈ ਉਹ ਟੋਟਲੀ ਰਾਜ ਸਰਕਾਰਾਂ ਤੋਂ ਖੋਹਣ ਵਾਲਾ ਹੈ। ਹੁਣ ਜਿਵੇਂ ਕਿ ਜੀ ਐਸ ਟੀ ਦਾ ਰੌਲਾ ਪੈਂਦਾ ਹੈ, ਜੀ ਐਸ ਟੀ ਲਾਗੂ ਕਰਨ ਵੇਲੇ ਰਾਜ ਸਰਕਾਰਾਂ ਨਾਲ ਜੋ ਵਾਅਦੇ ਕੀਤੇ ਗਏ ਉਹਦੀ ਵਾਅਦਾ ਖਿਲਾਫੀ ਸ਼ਰੇਆਮ ਹੁੰਦੀ ਅਸੀਂ ਦੇਖ ਰਹੇ ਹਾਂ। ਹੁਣ ਤੱਕ ਅਕਾਲੀ ਦਲ ਉਸੇ ਸੈਂਟਰ ਗੌਰਮੈਂਟ ਦਾ ਹਿੱਸਾ ਸੀ ਜਦੋਂ ਉਹ ਵਾਅਦਾ ਖਿਲਾਫੀ ਕਰ ਰਹੇ ਸੀ, ਹੁਣ ਤੱਕ ਬੋਲਣ ਦਾ ਉਹ ਜਿਹੜਾ ਹੈ ਉਹ ਦਮ ਨਹੀਂ ਸੀ ਕਰਦੇ। ਅਕਾਲੀ ਦਲ ਨੇ ਜਿਹੜਾ ਹੁਣ ਨਵਾਂ ਪੈਂਤੜਾ ਅਪਣਾਇਆ, ਇਹਨੂੰ ਅਸੀਂ ਪੰਜਾਬ ਦੇ ਫਾਇਦੇ ਫਾਇਦੇ 'ਚ ਹੀ ਕਹਾਂਗੇ, ਪੰਜਾਬ ਦੇ ਲਈ ਫਾਇਦੇਮੰਦ ਕਹਾਂਗੇ। ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਹੋਈ ਹੈ, ਉਹਦੇ ਵਿੱਚ ਮੁੱਖ ਤੌਰ 'ਤੇ ਇਹੀ ਐਲਾਨ ਕੀਤਾ ਗਿਆ, ਇਹੀ ਫੈਸਲਾ ਕੀਤਾ ਗਿਆ ਇਹਨਾਂ ਨੇ ਵੀ ਇੱਕ ਕਮੇਟੀ ਬਣਾਈ ਗਈ ਹੈ, ਉੱਚ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ। ਉਹ ਜਿਹੜੀਆਂ ਮੁਲਕ ਦੀਆਂ ਹੋਰ ਖੇਤਰੀ ਪਾਰਟੀਆਂ ਨੇ ਉਹਨਾਂ ਨਾਲ ਤਾਲਮੇਲ ਬਿਠਾ ਕੇ ਇੱਕ ਕੌਮੀ ਪੱਧਰ ਦਾ ਇੱਕ ਐਸਾ ਪਲੇਟਫਾਰਮ ਕ੍ਰੀਏਟ ਕਰਨਾ ਜਿਹੜਾ ਕਿ ਰਾਜਾਂ ਨੂੰ ਵੱਧ ਅਧਿਕਾਰ ਦੀ ਪੈਰਵੀ ਕਰਨਾ ਅਤੇ ਰਾਜਾਂ ਨੂੰ ਵੱਧ ਅਧਿਕਾਰਾਂ ਲਈ ਕੇਂਦਰ ਸਰਕਾਰ ਨਾਲ ਲੜਾਈ ਲੜਨ ਦਾ ਸੀ। ਇਹਦੇ 'ਤੇ ਇਹਨਾਂ ਨੇ ਜਿਹੜੀ ਨਵੀਂ ਰਣਨੀਤੀ ਬਣਾਉਣ ਲਈ ਇੱਕ ਕਮੇਟੀ ਬਣਾਈ ਹੈ ਕਿ ਜਿਹਦੀ ਸ਼ਲਾਘਾ ਕਰਨੀ ਬਣਦੀ ਹੈ। ਇਹਦੇ 'ਚ ਕਾਮਯਾਬੀ ਕਿੰਨੀ ਹੁੰਦੀ ਹੈ ਅਕਾਲੀ ਦਲ ਅਤੇ ਉਸ ਤਰ੍ਹਾਂ ਨਾਲ ਦੂਸਰੀਆਂ ਪਾਰਟੀਆਂ ਨੇ ਉਹ ਯਕੀਨ ਕਰਦੀਆਂ ਨਹੀਂ ਕਰਦੀਆਂ, ਉਹ ਵੱਖਰੀ ਗੱਲ ਹੈ, ਕਿਉਂਕਿ ਸਾਡੇ ਮੁਲਕ ਦੀਆਂ ਰਾਜਨੀਤਿਕ ਪਾਰਟੀਆਂ ਦਾ ਸਿਆਸੀ ਜਿਹੜਾ ਕਿਰਦਾਰ ਐਸਾ ਰਿਹਾ ਹੈ ਵੀ ਉਹ ਜਦੋਂ ਸੈਂਟਰ ਦੇ ਵਿੱਚ ਰਾਜ ਕਰਦੀ ਪਾਰਟੀ ਨਾਲ ਭਾਈਵਾਲ ਬਣ ਜਾਂਦੇ ਹੈ, ਉਹ ਫਿਰ ਸਾਰੇ ਆਪਦੇ ਏਜੰਡੇ ਨੇ ਜਿਹੜੇ ਉਹ ਇਕੱਠੇ ਕਰਕੇ ਆਪਦਾ ਝੋਲੇ 'ਚ ਪਾ ਕੇ ਸਾਂਭ ਦਿੰਦੇ ਨੇ। ਜਿਵੇਂ ਨਿਤਿਸ਼ ਕੁਮਾਰ ਵੀ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਪੈਰਵੀ ਕਰਦੇ ਰਹੇ ਨੇ, ਪਰ ਜਦੋਂ ਹੁਣ ਕਿਉਂਕਿ ਉਹਨਾਂ ਦੀ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਹੈਗੀ, ਇਸ ਲਈ ਵੱਧ ਅਧਿਕਾਰਾਂ ਦਾ ਮੁੱਦਾ ਉਹਨਾਂ ਨੇ ਵੀ ਪਾਸੇ ਰੱਖਤਾ ਤੇ ਨੁਕਰੇ ਲਾ ਦਿੱਤਾ ਗਿਆ। ਇਹੀ ਹਾਲ ਅਕਾਲੀ ਦਲ ਦਾ ਰਿਹਾ ਹੈ। ਤੇ ਜੇ ਅਕਾਲੀ ਦਲ ਮੁੜ ਆਪਦੇ ਏਜੰਡੇ 'ਤੇ ਆ ਜਾਵੇ ਤਾਂ ਇਹਨੂੰ ਅਸੀਂ ਦੇਰ ਆਇਆ ਦਰੁਸਤ ਆਇਆ ਕਹਾਂਗੇ ਤੇ ਇਹ ਪੰਜਾਬ ਦੇ ਹਿੱਤ ਵਿੱਚ ਵੀ ਹੈ।
ਦਵਿੰਦਰ ਜੀ, ਤੁਹਾਨੂੰ ਐ ਨਹੀਂ ਲੱਗਦਾ ਵੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਮੌਕਾ ਪ੍ਰਸਤੀ ਦੀ ਰਾਜਨੀਤੀ ਕਰ ਰਿਹਾ? ਪਹਿਲਾਂ ਤਾਂ ਉਹ ਚਾਹੇ ਕਹਿ ਦਈਏ ਵੀ ਕੇਂਦਰੀ ਕੁਰਸੀ ਦੀ ਕਰਕੇ, ਆਪਣੇ ਪਰਿਵਾਰ ਦੇ ਵਿੱਚ ਕੇਂਦਰੀ ਕੁਰਸੀ ਦੇ ਕਾਬਜ਼ ਹੋਣ ਕਰਕੇ ਕਹਿ ਦਈਏ, ਚਾਹੇ ਹੋਰ ਕੇਂਦਰ ਤੋਂ ਮਿਲਣ ਵਾਲੇ ਸੌ ਤਰ੍ਹਾਂ ਦੇ ਫਾਇਦਿਆਂ ਨੂੰ ਦੇਖਦੇ ਹੋਏ ਜਿਹੜਾ ਹੈਗਾ ਅਕਾਲੀ ਦਲ ਦੀ ਉਹਨਾਂ ਨੀਤੀਆਂ ਨੂੰ ਹੀ ਚੰਗਾ ਦੱਸਦੇ ਆ ਰਹੇ ਸੀ ਜਿਨ੍ਹਾਂ ਦਾ ਪੰਜਾਬ ਦੇ, ਦੇਸ਼ ਭਰ ਦੇ ਕਿਸਾਨ ਵਿਰੋਧ ਕਰ ਰਹੇ ਸੀ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਕਿ ਜਿਹੜਾ ਉਹਨਾਂ ਦਾ ਰਿਵਾਇਤੀ ਵੋਟ ਬੈਂਕ ਹੈ, ਦਿਹਾਤੀ ਖੇਤਰ ਦਾ ਕਹਿ ਲਈਏ, ਕਿਸਾਨ ਕਹਿ ਲਈਏ, ਵੀ ਕਿ ਉਹ ਜਦ ਇਹਨਾਂ ਤੋਂ ਖੁਸਤਾ ਦਿਖਾਈ ਦੇ ਰਿਹਾ ਸੀ, ਫਿਰ ਇਹਨਾਂ ਨੇ ਉਹੀ ਜਿਹੜੇ ਖੇਤੀ ਕਾਨੂੰਨ ਸੀ ਉਹਨਾਂ ਦੀ ਵਿਰੋਧਤਾ ਕਰਦੇ ਹੋਏ ਆਪਣੀ ਭਾਈਵਾਲੀ ਤੱਕ ਤੋਂ ਜਿਹੜਾ ਵੱਖ ਹੋਣ ਦਾ ਐਲਾਨ ਕਰ ਦਿੱਤਾ। ਵੀ ਕਿ ਇਹ ਮੌਕਾ ਪ੍ਰਸਤੀ ਜਿਸ ਤਰ੍ਹਾਂ ਹੀ ਰਾਜਨੀਤੀ ਕਰ ਰਹੇ, ਤੁਹਾਨੂੰ ਲੱਗਦਾ ਵੀ ਕਿ ਆਉਣ ਵਾਲੇ ਦਿਨਾਂ 'ਚ ਲੋਕਾਂ ਦਾ ਵਿਸ਼ਵਾਸ ਜਿੱਤ ਸਕੇਗੀ?
ਦੇਖੋ, ਲੋਕਾਂ ਦਾ ਵਿਸ਼ਵਾਸ ਜਿੱਤ ਸਕਣਾ ਨਾ ਜਿੱਤ ਸਕਣਾ, ਇਹ ਤਾਂ ਅਕਾਲੀ ਦਲ ਲਈ ਬਿਨਾਂ ਸ਼ੱਕ ਚੁਣੌਤੀ ਹੈ ਹੀ।
ਜੀ।
ਜਿੱਥੋਂ ਤੱਕ ਆਪਾਂ ਰਾਜਾਂ ਨੂੰ ਵੱਧ ਅਧਿਕਾਰ ਦੇਣ ਤੇ ਜਿਹੜਾ ਇਹਨਾਂ ਦੀ ਪੈਂਤੜੇਬਾਜ਼ੀ ਕਹਾਂਗੇ, ਮੌਕਾ ਪ੍ਰਸਤੀ ਕਹਾਂਗੇ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਵੀ ਜਿਹੜੀਆਂ ਨੇ ਰਾਜਨੀਤਿਕ ਪਾਰਟੀਆਂ ਸਾਡੀਆਂ ਹਮੇਸ਼ਾ ਮੌਕਾ ਪ੍ਰਸਤੀ ਦੀ ਰਾਜਨੀਤੀ ਹੀ ਖੇਡਦੀਆਂ ਨੇ ਤੇ ਅਕਾਲੀ ਦਲ ਵੀ ਉਸੇ ਦਾ ਹੈ।
ਜੀ। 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 ਜੀ।
ਸਭ ਤੋਂ ਵੱਡਾ ਮੁੱਦਾ ਇਹ ਆ ਜਾਂਦਾ ਵੀ ਸਾਡੇ ਮੁਲਕ ਨੂੰ ਦੀ ਜਿਹੜਾ ਹੈ ਸੰਘਵਾਦ ਨੂੰ ਮਜ਼ਬੂਤ ਕਰਨ ਦੀ ਲੋੜ ਕਿਉਂ ਪੈਂਦੀ ਹੈ?
ਜੀ।
ਅਦਰਵਾਈਜ਼ ਕੀ ਹੁੰਦਾ ਹੈ, ਸਾਡੀਆਂ ਰਾਜਾਂ ਦੀ ਹਾਲਾਤ ਜਿਹੜੀ ਹੈ ਉਹ ਮਿਊਨਿਸਪਲ ਕਮੇਟੀਆਂ ਵਰਗੀ ਬਣ ਜਾਂਦੀ ਹੈ, ਜਿਹੜੀ ਕਿ ਰਾਜ ਜਿਹੜੀਆਂ ਖੇਤਰੀ ਪਾਰਟੀਆਂ ਦੇ ਲੀਡਰ ਅਕਸਰ ਕਹਿੰਦੇ ਨੇ ਵੀ ਫਿਰ ਰਾਜ ਸਰਕਾਰਾਂ ਦੇ ਪੱਲੇ ਕੀ ਰਹਿ ਜਾਂਦਾ ਹੈ।
ਜੀ। ਜੀ।
ਜੇ ਅਸੀਂ ਦੇਖੀਏ ਤਾਂ ਸਾਡਾ ਸਾਡਾ ਮੁਲਕ ਹੈ ਹਿੰਦੁਸਤਾਨ, ਉਹ ਬਹੁ ਭਾਸ਼ਾਈ, ਬਹੁ ਧਰਮੀ ਅਤੇ ਬਹੁਤ ਨਸਲੀ ਮੁਲਕ ਹੈਗਾ। ਇਸ ਤਰ੍ਹਾਂ ਦਾ ਜਿਹੜਾ ਵੀ ਇਹ ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਇੰਨੀਆਂ ਜਾਤਾਂ, ਧਰਮਾਂ, ਭਾਸ਼ਾਵਾਂ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਬਹੁਤੇ ਮੁਲਕਾਂ ਦੇ ਵਿੱਚ ਨਹੀਂ ਮਿਲਣਗੇ। ਰੇਅਰ ਤੋਂ ਰੇਅਰੈਸਟ ਜਿਹੜਾ ਉਹ ਉਦਾਹਰਨ ਜਿਹੜੀ ਹੈ ਹਿੰਦੁਸਤਾਨ ਦੀ ਦਿੱਤੀ ਜਾਂਦੀ ਹੈ, ਜਿਹੜੀ ਇੰਟਰਨੈਸ਼ਨਲ ਲੈਵਲ 'ਤੇ ਕੌਮੀ ਕੌਮੀ ਪੱਧਰ 'ਤੇ।
ਜੀ। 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 ਬਿਲਕੁਲ। ਜੀ।
ਉਹਨਾਂ ਹਾਲਾਤਾਂ ਦੇ ਵਿੱਚ ਜੇ ਅਸੀਂ ਅਮਰੀਕਾ ਵਰਗੀ ਜਿਹੜੀ ਹੈ ਸਟੇਟ ਨੂੰ ਦੇਖਦੇ ਹਾਂ, ਯੂਨੀਅਨ ਜਿਹੜੇ ਯੂ ਐਸ ਏ ਨੂੰ, ਤਾਂ ਉਹ ਉੱਥੇ ਜਿਹੜੀਆਂ ਰਾਜ ਸਰਕਾਰਾਂ ਨੇ ਰਾਜਾਂ ਨੂੰ ਬਹੁਤ ਜ਼ਿਆਦਾ ਅਧਿਕਾਰ ਨੇ।
ਜੀ। ਜੀ। ਜੀ।
ਇੱਥੋਂ ਤੱਕ ਕਿ ਜਿਹੜੀਆਂ ਉਹਨਾਂ ਦੀਆਂ ਸਥਾਨਕ ਸੰਸਥਾਵਾਂ ਨੇ ਉਹਨਾਂ ਕੋਲ ਵੀ ਬੇਅਥਾਹ ਸ਼ਕਤੀਆਂ ਨੇ।
ਜੀ।
ਰਾਜ ਸਰਕਾਰਾਂ ਆਪਣੇ ਕਾਨੂੰਨ ਬਣਾ ਸਕਦੀਆਂ ਨੇ। ਸਾਡੇ ਕੋਲ ਕੀ ਹੈ ਹੁਣ? ਰਾਜ ਸਰਕਾਰਾਂ ਕੋਲ ਤਾਂ ਜਿਹੜੇ ਹੈ ਫੰਡ ਜਟਾਉਣ ਦੇ, ਅਸੀਂ ਕਹਿ ਦਈਏ ਪੈਸਾ ਇਕੱਠਾ ਕਰਨ ਦੇ ਕੋਈ ਸਾਧਨ ਨਹੀਂ ਰਹੇ।
ਜੀ।
ਇਸੇ ਕਰਕੇ ਡੀਜ਼ਲ ਅਤੇ ਪੈਟਰੋਲ 'ਤੇ ਅਤੇ ਸ਼ਰਾਬ 'ਤੇ ਜਿੰਨਾ ਮਰਜ਼ੀ ਸ਼ਰਾਬ ਮਹਿੰਗੀ ਕਰੀ ਚਲੋ, ਡੀਜ਼ਲ ਪੈਟਰੋਲ ਮਹਿੰਗਾ ਕਰੀ ਚਲੋ, ਉਹੀ ਰਹਿ ਗਿਆ।
ਜੀ।
ਹੁਣ ਜਿਹੜੇ ਨਵੇਂ ਖੇਤੀ ਕਾਨੂੰਨ ਵੀ ਆਏ ਨੇ, ਜਿਹੜਾ ਰਾਜ ਸਰਕਾਰਾਂ ਨੂੰ, ਚਾਹੇ ਉਹ ਪੰਜਾਬ ਹੈ ਚਾਹੇ ਹਰਿਆਣਾ, ਦੋ ਚਾਰ ਸਟੇਟਾਂ ਨੂੰ ਜਿਹੜਾ ਫੂਡ ਗ੍ਰੇਨ ਤੋਂ ਜਿੰਨੀ ਆਮਦਨ ਆਉਂਦੀ ਸੀ ਟੈਕਸਸ ਦੇ ਰੂਪ ਦੇ ਵਿੱਚ, ਚਾਹੇ ਉਹ ਮਾਰਕੀਟ ਫੀਸ ਹੋਵੇ, ਚਾਹੇ ਉਹ ਦਿਹਾਤੀ ਵਿਕਾਸ ਫੰਡ ਹੋਵੇ, ਉਹ ਵੀ ਤਕਰੀਬਨ ਉਹਦਾ ਭੋਗ ਪੈ ਜਾਣਾ।
ਜੀ। ਜੀ।
ਇਸ ਲਈ ਰਾਜ ਸਰਕਾਰਾਂ ਕੋਲ ਜਦੋਂ ਵਿੱਤੀ ਸੋਮੇ ਖਤਮ ਹੋ ਜਾਣਗੇ ਤਾਂ ਰਾਜ ਸਰਕਾਰਾਂ ਕੀ ਕਰਨਗੀਆਂ? ਰਾਜ ਸਰਕਾਰਾਂ ਕੋਲ ਕੋਈ ਵਿਕਾਸ ਦਾ ਮਾਡਲ ਜਿਹੜਾ ਪੇਸ਼ ਕਰਨ ਦਾ ਕੋਈ ਜ਼ਰੀਆ ਰਹਿ ਸਾਧਨ ਨਹੀਂ ਰਹਿ ਜਾਣਾ।
ਜੀ। ਜੀ।
ਸਿਮਿਲਰਲੀ ਜੇ ਗੌਰਮੈਂਟ ਆਫ ਇੰਡੀਆ ਰਾਜ ਸਰਕਾਰਾਂ ਨੂੰ ਪੈਸੇ ਵੀ ਦਿੰਦੀ ਹੈ ਤਾਂ ਇੰਨੀਆਂ ਸ਼ਰਤਾਂ ਲਗਾ ਦਿੱਤੀਆਂ ਜਾਂਦੀਆਂ, ਚਾਹੇ ਉਹ ਆ ਆਪਣਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸਰਵ ਸਿੱਖਿਆ ਅਭਿਆਨ ਹੋਵੇ, ਹੈਲਥ ਡਿਪਾਰਟਮੈਂਟ ਦੇ ਵਿੱਚ ਨੈਸ਼ਨਲ ਰੂਰਲ ਮਿਸ਼ਨ ਹੋਵੇ,
ਜੀ।
ਜਾਂ ਹੋਰ ਡਿਪਾਰਟ ਐਗਰੀਕਲਚਰ ਦੇ ਵਿੱਚ ਜਿੰਨੀਆਂ ਸਕੀਮਾਂ ਹੋਣ, ਉਹਦੇ ਉੱਤੇ ਇੰਨੇ ਜ਼ਿਆਦਾ ਕੰਡੀਸ਼ਨ ਲਗਾ ਦਿੱਤੀਆਂ ਜਾਂਦੀਆਂ ਨੇ।
ਜੀ।
ਹਾਲਾਂਕਿ ਰਾਜ ਸਰਕਾਰਾਂ ਤੋਂ ਹੀ ਇਕੱਠਾ ਕੀਤਾ ਜਾਂਦਾ ਫੰਡ ਹੈ, ਉਹੀ ਟੈਕਸਾਂ ਦੇ ਰੂਪ ਦੇ ਵਿੱਚ ਜਦੋਂ ਵਾਪਸ ਦੇਣਾ ਤਾਂ ਉਹ 'ਤੇ ਸ਼ਰਤਾਂ ਲਗਾ ਦਿੱਤੀਆਂ ਜਾਂਦੀਆਂ।
ਜੀ। ਬਿਲਕੁਲ।
ਪਰ ਇਹਦੇ ਨਾਲ ਮੈਂ ਇੱਕ ਗੱਲ ਇਹ ਵੀ ਕਹੂੰਗਾ ਵੀ ਰਾਜ ਸਰਕਾਰਾਂ ਨੇ ਜਿਹੜਾ ਵੋਟ ਬਟੋਰੂ ਰਾਜਨੀਤੀ ਲਈ ਜਿਹੜਾ ਲੋਕਾਂ ਦੇ ਹੱਥ ਮਜ਼ਬੂਤ ਕਰਨ ਦੀ ਥਾਂ, ਲੋਕਾਂ ਨੂੰ ਰੁਜ਼ਗਾਰ ਦੇਣ ਦੀ ਥਾਂ, ਜਿਹੜਾ ਮੁਫਤ ਦੀ ਆਟਾ ਦਾਲ, ਮੁਫਤ ਦੀ ਬਿਜਲੀ ਪਾਣੀ, ਜਿਹੜਾ ਮੁਫਤ ਦਾ ਛਲਾਵਾ ਦੇ ਕੇ ਇਹ ਰਾਜਨੀਤੀ ਖੇਡਦੇ ਆ ਅਤੇ ਵੋਟਾਂ ਬਟੋਰਦੇ ਆ, ਉਹ ਵੀ ਸਟੇਟ ਦੇ ਹਿੱਤ ਵਿੱਚ ਨਹੀਂ ਹੈਗਾ। ਉਹਦਾ ਵੀ ਸਟੇਟ 'ਤੇ ਬਹੁਤ ਜ਼ਿਆਦਾ ਭਾਰ ਹੈ, ਚਾਹੇ ਉਹ ਪੰਜਾਬ ਲੈ ਲਈਏ, ਚਾਹੇ ਅਸੀਂ ਕੋਈ ਹੋਰ ਸਟੇਟ ਲੈ ਲਈਏ। ਇਸ ਲਈ ਰਾਜ ਸਰਕਾਰਾਂ ਨੂੰ ਵੀ ਭਵਿੱਖ ਦੇ ਵਿੱਚ ਵੋਟ ਬਟੋਰਨ ਲਈ ਜਿਸ ਤਰ੍ਹਾਂ ਦੀ ਇਹ ਪੰਜਾਬ ਦੇ ਵਿੱਚ ਆਪਾਂ ਤਾਜ਼ੀ ਐਗਜ਼ਾਮਪਲ ਜੇ ਲੈ ਲਈਏ, ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੱਤਾ ਹਥਿਆਉਣ ਲਈ ਕਿਸਾਨਾਂ ਦਾ ਸਾਰਾ ਕਰਜ਼ਾ ਮੁਆਫ ਕਰਨ ਦਾ ਵਾਅਦਾ ਕੀਤਾ। ਕਿਸਾਨਾਂ ਦਾ ਸਾਰਾ ਕਰਜ਼ਾ ਤਾਂ ਬਹੁਤ ਜ਼ਿਆਦਾ ਹੈ, ਇੱਕ ਲੱਖ ਕਰੋੜ ਦੇ ਨੇੜੇ ਤੇ ਹੋ ਸਕਦਾ ਸ਼ਾਇਦ। ਅਤੇ ਸਾਰਾ ਕਰਜ਼ਾ ਮੁਆਫ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਖਵਾਓਗੇ, ਪੰਜਾਬ ਦੇ ਲੋਕਾਂ ਨੂੰ ਕੀ ਦਿਓਗੇ? ਨਹੀਂ ਦੇ ਸਕਦੇ। ਪਰ ਜਦੋਂ ਸੱਤਾ ਹਾਸਲ ਕਰ ਲਈ ਫਿਰ ਕਹਿੰਦੇ ਇੱਕ ਏਕੜ, ਦੋ ਏਕੜ, ਤਿੰਨ ਏਕੜ, ਕੰਡੀਸ਼ਨਸ ਅਪਲਾਈ, ਜਿਵੇਂ ਕੰਪਨੀਆਂ ਕਰਦੇ ਨਾ ਵੀ ਵੀ ਆਹ ਤੁਹਾਨੂੰ ਦੇਣਾ ਹੈ, ਕੰਡੀਸ਼ਨਸ ਅਪਲਾਈ, ਅਤੇ ਨਾਲ ਕੰਡੀਸ਼ਨਸ ਜਿਹੜੀਆਂ ਨੇ ਉਹ ਸ਼ਰਤਾਂ ਲਾ ਲਾਤੀਆਂ। ਫਿਰ ਇਹ ਸ਼ਰਤਾਂ ਵੋਟ ਲੈਣ ਵੇਲੇ ਜਦੋਂ ਸਾਰਾ ਕਰਜ਼ਾ ਮੁਆਫ ਕਰਨ ਦਾ ਵਾਅਦਾ ਕੀਤਾ ਸੀ ਉਦੋਂ ਕਿਉਂ ਨਹੀਂ ਕੀਤਾ? ਸਿਮਿਲਰਲੀ ਕਿਹਾ ਵੀ ਘਰ ਘਰ ਹਰ ਘਰ ਰੁਜ਼ਗਾਰ, ਕੀ ਚੰਦ ਪੋਲੀਟੀਕਲ ਬੰਦਿਆਂ ਦੇ ਲੀਡਰਾਂ ਦੇ ਪੋਤੇ ਪੋਤੀਆਂ ਨੂੰ ਜਾਂ ਬੱਚਿਆਂ ਨੂੰ ਡੀ ਐਸ ਪੀ ਜਾਂ ਹੋਰ ਕੋਈ ਨੌਕਰੀ ਦੇਣ ਨਾਲ ਹੀ ਘਰ ਘਰ ਰੁਜ਼ਗਾਰ ਦਾ ਨਾਅਰਾ ਪੂਰਾ ਹੋ ਜਾਂਦਾ ਹੈ? ਬਿਲਕੁਲ ਨਹੀਂ। ਇਸ ਲਈ ਰਾਜਨੀਤਿਕ ਰਾਜਾਂ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ, ਚਾਹੇ ਉਹ ਨੈਸ਼ਨਲ ਪਾਰਟੀਆਂ ਚਾਹੇ ਖੇਤਰੀ ਪਾਰਟੀਆਂ ਨੇ, ਉਹਨਾਂ ਨੂੰ ਵੀ ਆਪਣੇ ਜਿਹੜੇ ਪੰਜਾਬ ਆਪਣੇ ਸੂਬੇ ਦੇ ਵਿੱਤੀ ਜਿਹੜੇ ਹਾਲਾਤ ਨੇ, ਵਿੱਤੀ ਸੋਮੇ ਨੇ, ਉਹਦੇ ਮੁਤਾਬਕ ਦੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਨੇ, ਨਾ ਕਿ ਝੱਗਾ ਚੌੜ ਕਰਨ ਵਾਲੀਆਂ ਰਣਨੀਤੀਆਂ ਨੇ ਜਿਹੜੀਆਂ ਉਹੋ ਜਿਹੇ ਦਾਅਵੇ ਵਾਅਦੇ ਛਲਾਵੇ ਨਾਲ ਵੋਟ ਹਥਿਆਉਣੀ ਚਾਹੀਦੀ ਹੈ। ਇਸ ਲਈ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਸੰਕਟ ਆਇਆ ਪਿਆ ਸੈਂਟਰ ਦਾ ਅਤੇ ਸਟੇਟਾਂ ਦਾ, ਇੱਕ ਤਰ੍ਹਾਂ ਨਾਲ ਕਲੈਸ਼ ਜਿਹੜਾ ਉਹ ਵੱਧਦਾ ਜਾਂਦਾ, ਉਹ ਪਾੜਾ ਵੱਧਦਾ ਜਾ ਰਿਹਾ ਹੈ। ਉਹ ਚਾਹੇ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕਰ ਲਈਏ, ਚਾਹੇ ਵਿੱਤੀ ਸੋਮਿਆਂ 'ਤੇ ਵਿੱਤੀ ਜਿਹੜੇ ਹੈ ਉਹ ਸੈਂਟਰ ਗੌਰਮੈਂਟ ਵੱਲੋਂ ਝੱਗਾ ਚੱਕਣ ਦੀ ਗੱਲ ਕਰ ਲਈਏ ਅਸੀਂ।
ਦਵਿੰਦਰ ਜੀ, ਜੇਕਰ ਹੁਣ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿਧਾਨ ਸਭਾ ਚੋਣਾਂ ਜਿਹੜੀਆਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ ਅਤੇ ਪੰਜਾਬ ਦੇ ਵਿੱਚ ਜਿੰਨੇ ਪਿੰਡਾਂ ਨੇ ਉਹਨਾਂ ਨੇ ਕਈ ਪਿੰਡਾਂ ਨੇ ਜਿਹੜਾ ਹੈਗਾ ਵੱਡੀ ਗਿਣਤੀ ਪਿੰਡਾਂ ਨੇ ਇਹ ਵੀ ਲਿਖ ਕੇ ਲਾ ਦਿੱਤਾ ਵੀ ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਜਾਂ ਲੀਡਰ ਸਾਡੇ ਪਿੰਡਾਂ ਵਿੱਚ ਕਿਸੇ ਵੀ ਕੰਮ ਲਈ ਨਾ ਦਾਖਲ ਹੋਣ। ਇਸ ਜਿਹੜੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਚੋਣਾਂ ਦੌਰਾਨ ਕਿਸ ਤਰ੍ਹਾਂ ਦੀ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ?
ਦੇਖੋ, ਬਿਨਾਂ ਸ਼ੱਕ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਰਾਜ ਅਕਾਲੀ ਦਲ ਲਈ ਜਿਹੜੀਆਂ ਰਾਜਨੀਤਿਕ ਚੁਣੌਤੀਆਂ ਨੇ ਉਹ ਵੱਧ ਰਹੀਆਂ ਨੇ। ਇਹ ਖੈਰ ਮੈਂ ਇਹਨੂੰ ਇੰਨਾ ਜ਼ਿਆਦਾ ਗੰਭੀਰ ਨਹੀਂ ਮੰਨਦਾ ਵੀ ਪਿੰਡਾਂ ਦੇ ਵਿੱਚ ਵੜਨ ਨਾ ਦੇਣ ਦੀਆਂ। ਇਹ ਅਕਸਰ ਅਸੀਂ ਦੇਖਦੇ ਹਾਂ ਅਤੇ ਉਸ ਤੋਂ ਬਾਅਦ ਉਹਨਾਂ ਪਿੰਡਾਂ ਦੇ ਵਿੱਚ ਅਕਾਲੀ ਲੀਡਰ ਜਾਂਦੇ ਵੀ ਨੇ, ਅਕਾਲੀ ਹੋਣ, ਕਾਂਗਰਸੀ ਹੋਣ, ਭਾਜਪਾ ਵਾਲੇ ਹੋਣ, ਜਾਂਦੇ ਵੀ ਨੇ। ਜਦੋਂ ਚੋਣਾਂ ਨੇੜੇ ਆਉਣਗੀਆਂ ਉਦੋਂ ਕੁਝ ਏਜੰਡੇ ਹੋਰ ਹੋ ਜਾਂਦੇ ਨੇ, ਕਿਉਂਕਿ ਚੋਣਾਂ ਵੇਲੇ ਲੋਕਾਂ ਦੀ ਯਾਦ ਆ, ਇਹਨਾਂ ਨੂੰ ਪੋਲੀਟੀਕਲ ਪਾਰਟੀਆਂ ਨੂੰ ਪਤਾ ਹੈ ਵੀ ਲੋਕਾਂ ਦੀ ਯਾਦਾਸ਼ਤ ਜਿਹੜੀ ਹੈ ਬਹੁਤ ਕਮਜ਼ੋਰ ਹੁੰਦੀ ਹੈ, ਬਹੁਤ ਥੋੜ੍ਹ ਚਿਰ ਹੀ ਹੁੰਦੀ ਹੈ, ਲੋਕਾਂ ਨੂੰ ਬਹੁਤ ਥੋੜ੍ਹਾ ਚਿਰ ਯਾਦ ਰਹਿੰਦਾ ਹੈ। ਇਸ ਲਈ ਜਦੋਂ ਵੋਟਾਂ ਆਉਣਗੀਆਂ ਉਹਨਾਂ ਨੂੰ ਬਹਿਕਾਉਣ ਦਾ, ਉਹਨਾਂ ਦੇ ਜਜ਼ਬਾਤ ਭੜਕਾਉਣ ਦਾ ਇਹਨਾਂ ਕੋਲ ਬਹੁਤ ਸਾਰੇ ਏਜੰਡੇ ਹੁੰਦੇ ਨੇ। ਇਸ ਲਈ ਜਜ਼ਬਾਤ ਭੜਕਾ ਕੇ ਹੀ ਹਿੰਦੁਸਤਾਨ ਦੇ ਵਿੱਚ ਵੋਟਾਂ ਬਟੋਰਨ ਦਾ, ਵੋਟਾਂ ਹਾਸਲ ਕਰਨ ਦਾ ਅਤੇ ਸੱਤਾ ਹਾਸਲ ਕਰਨ ਦਾ ਤਰੀਕਾ ਰਹਿ ਗਿਆ। ਉਹੀ ਤਰੀਕਾ ਪੋਲੀਟੀਕਲ ਪਾਰਟੀਆਂ ਕਰਦੀਆਂ, ਝੂਠੇ ਵਾਅਦੇ ਕਰਦੀਆਂ ਨੇ ਅਤੇ ਉਹਨਾਂ ਝੂਠਿਆਂ ਵਾਅਦਿਆਂ ਦੇ ਸਹਾਰੇ ਜਿਹੜੀ ਆ ਉਹ ਸੱਤਾ ਹਾਸਲ ਕਰਦੀਆਂ ਨੇ।
ਇਹ ਸਨ Punjabi Tribune ਦੇ ਸੀਨੀਅਰ ਪੱਤਰਕਾਰ ਸ਼੍ਰੀ ਦਵਿੰਦਰਪਾਲ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫਿਰ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।